ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਚਰਚਾ ਕਰਨ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਚਰਚਾ ਕਰਾਂਗੇ। ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ। ਤੁਸੀਂ ਥੋੜ੍ਹੀ ਦੇਰ ਰੈਸਟ ਕਰੋ। ਮੈਂ ਇੱਕ ਮਸਲਾ ਪਿਛਲੇ ਕਈ ਦਿਨਾਂ ਤੋਂ ਟਾਲਦਾ ਰਿਹਾ ਕਿਉਂਕਿ ਮੈਨੂੰ ਇਹ ਸੀ ਕਿ ਜਿੱਥੇ ਜਿੱਥੇ ਮੈਂ ਫੋਨ ਕੀਤੇ ਸ਼ਾਇਦ ਕੋਈ ਕਾਰਵਾਈ ਹੋ ਜਾਵੇਗੀ, ਸ਼ਾਇਦ ਪੀੜਤਾਂ ਨੂੰ ਕੋਈ ਇਨਸਾਫ ਮਿਲ ਜਾਵੇਗਾ, ਸ਼ਾਇਦ ਗੱਲ ਕਿਸੇ ਪਾਸੇ ਲੱਗ ਜਾਵੇਗੀ। ਉਹ ਨਹੀਂ ਲੱਗ ਸਕੀ। ਨੌ ਤੇ ਦਸ ਤਰੀਕ ਦੀ ਸ਼ਾਇਦ ਵਿਚਕਾਰਲੀ ਰਾਤ ਸੀ ਜਦੋਂ ਬਠਿੰਡੇ ਜ਼ਿਲ੍ਹੇ ਦੇ ਦਾਨ ਸਿੰਘ ਵਾਲਾ ਪਿੰਡ ਵਿੱਚ ਰਾਤ ਨੂੰ ਨਸ਼ੇ ਦੇ ਤਸਕਰਾਂ ਆ ਕੇ ਇੱਕ ਗਰੀਬਾਂ ਦੇ ਜਿਹੜੇ ਘਰਾਂ ਦੀ ਲਾਈਨ ਆ ਉਹਦੇ ਚੋਂ ਚੁਣ ਚੁਣ ਕੇ ਘਰਾਂ ਦੇ ਉੱਤੇ ਅਟੈਕ ਕੀਤਾ, ਪੈਟਰੋਲ ਬੰਬ ਸੁੱਟੇ ਗਏ। ਇਹ ਗੱਲ ਉੱਥੋਂ ਦੇ ਪੱਤਰਕਾਰ ਵੀ ਦੱਸਦੇ ਆ ਤੇ ਕੁਝ ਹੋਰ ਲੋਕ ਵੀ ਦੱਸਦੇ ਆ। ਜਿਹੜੇ ਘਰ ਦੇ ਉੱਤੇ ਛੱਤ ਗਾਰਡਰ ਪਾਏ ਸੀ ਲੋਹੇ ਦੇ, ਉਹ ਕਿੱਦਾਂ ਦੀ ਅੱਗ ਹੋਵੇਗੀ ਜਿਹਨੇ ਲੋਹੇ ਦੇ ਗਾਰਡਰ ਜਿਹੜੇ ਆ ਉਹ ਵੀ ਢਾਲ ਕੇ ਵਿੰਗੇ ਕਰ ਦਿੱਤੇ।
ਜੀ।
ਘਰਾਂ ਦੇ ਵਿੱਚ ਬੱਚਿਆਂ ਦੇ ਸਕੂਲ ਦੇ ਸਰਟੀਫਿਕੇਟ ਹੋਰ ਸਾਰਾ ਕੁਝ ਵੀ ਸੜ ਕੇ ਸੁਆਹ ਹੋ ਗਿਆ। ਗੱਲ ਵਿੱਚੋਂ ਕੀ ਸੀ ਕਿ ਉਹਨਾਂ ਲੋਕਾਂ ਨੇ ਜਾ ਕੇ ਇਹ ਸ਼ਿਕਾਇਤ ਕੀਤੀ ਸੀ ਕਿ ਇਹ ਤਸਕਰ ਨਸ਼ਾ ਲਿਆ ਕੇ ਸਾਡੇ ਘਰਾਂ 'ਚ ਲੋਕਾਂ ਦੇ ਜਵਾਕਾਂ ਨੂੰ ਵਿਗਾੜਦੇ ਆ, ਘਰ ਘਰ ਪਿੱਟਣੇ ਪਏ ਆ। ਇੰਨਾ ਕੁਛ ਹੁੰਦਾ ਪਿਆ ਜਦੋਂ, ਤੇ ਇਹਨਾਂ ਨੂੰ ਰੋਕੋ ਜਾਂ ਅਸੀਂ ਰੋਕਾਂਗੇ। ਇਸ ਵੇਲੇ ਨਸ਼ਾ ਤਸਕਰ ਇੰਨਾ ਖੁੱਲ੍ਹਾ ਖੇਡਦੇ ਪਏ ਕਿ ਉਹਨਾਂ ਨੂੰ ਇੰਨੀ ਗੱਲ ਵੀ ਬਰਦਾਸ਼ਤ ਨਹੀਂ ਕਿ ਸਾਡਾ ਵਿਰੋਧ ਹੋਇਆ। ਰਾਤ ਨੂੰ ਪੰਜਾਹ ਤੋਂ ਵੱਧ ਬੰਦਿਆਂ ਦੀ ਇੱਕ ਬਦਮਾਸ਼ੀ ਪਲਟਨ ਪੂਰੀ ਆਈ ਤੇ ਆ ਕੇ ਉਸ ਮਹੱਲੇ ਤੇ ਧਾਵਾ ਕੀਤਾ ਗਿਆ। ਉਸ ਧਾਵੇ ਦੀ ਗੂੰਜ ਟੈਲੀਫੋਨ ਦੀਆਂ ਕਾਲਾਂ ਰਾਹੀਂ ਬਠਿੰਡੇ ਤੱਕ ਪਹੁੰਚ ਗਈ। ਅੱਧੀ ਰਾਤ ਸੁੱਤੇ ਪਏ ਪੱਤਰਕਾਰ ਅੱਬੜਵਾਏ ਉੱਠ ਕੇ ਉਸ ਪਿੰਡ 'ਚ ਚਲੇ ਗਏ, ਪਰ ਉਸ ਥਾਣੇ ਦੀ ਪੁਲਿਸ ਤੇ ਦੂਸਰਿਆਂ ਤੀਸਰਿਆਂ ਕੋਲ ਇੰਨਾ ਵਕਤ ਨਹੀਂ ਸੀ, ਉਹ ਲੇਟ ਪਹੁੰਚੇ। ਕਾਰਵਾਈ ਭਾਵੇਂ ਕਾਗਜ਼ਾਂ ਵਿੱਚ ਪਹਿਲਾਂ ਦੀ ਪਾਈ ਹੋਵੇ ਭਾਵੇਂ ਬਾਅਦ ਦੀ ਪਾਈ ਹੋਵੇ, ਮੈਨੂੰ ਨਹੀਂ ਪਤਾ। ਅਸੀਂ ਅੱਠ ਦਿਨ ਹੋ ਗਏ ਉਡੀਕਦੇ ਪਏ। ਇਹ ਲੋਕਤੰਤਰ ਹੈ, ਮਨੀਪੁਰ 'ਚ ਵੀ ਲੋਕਤੰਤਰ ਹੈ। ਜੋ ਕੁਝ ਮਨੀਪੁਰ 'ਚ ਹੋਇਆ ਅਸੀਂ ਹੁਣ ਤੱਕ ਦੁਹਾਈਆਂ ਪਾਉਂਦੇ ਹਾਂ। ਮੈਂ ਪੁੱਛਦਾ ਕਿ ਉਸ ਇਲਾਕੇ ਦਾ ਵਿਧਾਇਕ ਕੀ ਕਰਦਾ ਪਿਆ? ਹਾਕਮ ਪਾਰਟੀ ਦਾ ਹੀ ਹੈ।
ਇੱਕ ਪੰਜਾਬੀ ਦਾ ਮੁਹਾਵਰਾ ਮੈਂ ਉਸ ਵਿਧਾਇਕ ਨੂੰ ਕਹੂੰਗਾ, ਕੰਨ ਖੋਲ੍ਹ ਕੇ ਸੁਣ ਲਵੇ। ਪੰਜਾਬੀ ਦਾ ਮੁਹਾਵਰਾ, ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਤੁਸੀਂ ਸੋਨੇ ਦਾ ਰਾਜ ਦੇਣ ਦੇ ਵਾਅਦੇ ਕਰਦੇ ਹੋ, ਪਰ ਜੇ ਤੁਹਾਡਾ ਰਾਜ ਲੋਕਾਂ ਦੇ ਕੰਨਾਂ ਨੂੰ ਖਾਂਦਾ, ਲੋਕਾਂ ਦੀਆਂ ਛੱਤਾਂ ਦੇ ਗਾਡਰ ਪਿਘਲਾਉਣ ਤੱਕ ਚਲਾ ਗਿਆ। ਬਹੁਤਾ ਸਮਾਂ ਨਹੀਂ ਰਹਿ ਗਿਆ। ਆ ਮੇਰੀ ਕੁਰਸੀ ਵੱਲ ਝਾਕ ਲਓ, ਕੁਰਸੀ ਦਾ ਤੇ ਜ਼ਮੀਨ ਦਾ ਫਾਸਲਾ ਡੇਢ ਗਿੱਠ ਦਾ ਹੈ। ਕੁਰਸੀ ਤੇ ਬੈਠਾ ਬੰਦਾ ਟੌਰ ਨਾਲ ਬੈਠਦਾ, ਜਿੱਦਣ ਕੁਰਸੀ ਖਿਸਕ ਜਾਂਦੀ ਬਾਕੀਆਂ ਦੇ ਬਰਾਬਰ ਹੁੰਦਾ ਨਾ, ਉਦੋਂ ਨੀਵੀਂ ਪਾ ਕੇ ਕਿੱਦਾਂ ਬਹਿੰਦਾ ਤੁਹਾਨੂੰ ਵੀ ਪਤਾ
ਜੀ।
ਇਹ ਜਿੰਨਾ ਕੁਝ ਹੁੰਦਾ ਪਿਆ, ਇਹਦੇ ਤੋਂ ਬਾਅਦ ਤਰਥੱਲੀ ਮੱਚ ਜਾਣੀ ਚਾਹੀਦੀ ਸੀ, ਮੱਚੀ ਨਹੀਂ। ਚੇਤਾ ਕਰ ਲਓ ਅਕਾਲੀਆਂ ਦੀ ਸਰਕਾਰ ਦਾ ਭੱਠਾ ਕਿਉਂ ਬੈਠਾ ਸੀ। ਸੱਚੇ ਸੌਦੇ ਤੇ ਬੇਅਦਬੀ ਵਾਲੇ ਕਾਂਡ ਵੀ ਹੈਗੇ ਸਨ, ਪਰ ਇਹ ਵੀ ਚੇਤਾ ਕਰ ਲਓ ਕਿ ਚਿੱਟੇ ਦਿਨ ਇੱਕ ਮੁੰਡੇ ਨੇ ਅੰਮ੍ਰਿਤਸਰ ਦੇ ਬਾਜ਼ਾਰ ਵਿੱਚ ਉਹ ਲੜਕੀ ਨੂੰ ਛੇੜਦਾ ਸੀ। ਲੜਕੀ ਦਾ ਪਿਓ ਥਾਣੇਦਾਰ ਸੀ। ਥਾਣੇਦਾਰ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਥਾਣੇ ਤੋਂ ਸੌ ਗਜ ਦੂਰ ਆਮ ਪਬਲਿਕ ਦੇ ਸਾਹਮਣੇ ਗੋਲੀਆਂ ਮਾਰ ਕੇ ਮਾਰਤਾ ਤੇ ਇੱਕ ਮੰਤਰੀ ਦੀ ਜਿੰਦਾਬਾਦ ਦੇ ਨਾਅਰੇ ਲਾਏ ਸਨ। ਗੋਲੀਆਂ ਮੁੱਕ ਗਈਆਂ ਤੇ ਘਰੋਂ ਦੂਜੀ ਬੰਦੂਕ ਲੈ ਕੇ ਆਇਆ ਸੀ। ਫਰੀਦਕੋਟ ਦੇ ਵਿੱਚ ਨਿਸ਼ਾਨ ਨੇ ਜੋ ਕੁਝ ਕੀਤਾ ਸੀ, ਉਹ ਕਾਂਡ ਉਹਨਾਂ ਦੀਆਂ ਜੜ੍ਹਾਂ 'ਚ ਬਹਿ ਗਏ ਸਨ। Punjab ਦੇ ਵਿੱਚ ਤਿੰਨ ਨਜਾਇਜ਼ ਸ਼ਰਾਬ ਦੀਆਂ ਫੈਕਟਰੀਆਂ, ਇੱਕ ਤਾਂ ਇੱਥੇ ਲੁਧਿਆਣੇ ਤੇ ਫਤਿਹਗੜ੍ਹ ਸਾਹਿਬ ਦੇ ਵਿਚਾਲੇ ਸੀ, ਇੱਕ ਹਰਿਆਣੇ ਦੇ ਬਾਰਡਰ ਦੇ ਨੇੜੇ ਸੀ, ਇੱਕ ਮਾਝੇ ਸੀ। ਉਹ ਤਿੰਨ ਫੈਕਟਰੀਆਂ ਕਾਂਗਰਸੀਆਂ ਦੀਆਂ ਜੜ੍ਹਾਂ 'ਚ ਬਹਿ ਗਈਆਂ ਸੀ। ਅੱਜ ਜੋ ਕੁਝ ਸਮਗਲਰਾਂ ਨੂੰ ਸ਼ਹਿ ਦੇਣ ਦਾ ਕੰਮ ਹੁੰਦਾ ਪਿਆ, ਜੇ ਸ਼ਹਿ ਨਹੀਂ ਦਿੱਤੀ ਜਾ ਰਹੀ, ਸਾਰਿਆਂ ਨੂੰ ਪਤਾ ਕਿ ਹਲਕਾ ਇੰਚਾਰਜ ਲਾਉਣ ਦਾ ਕੰਮ ਕਦੋਂ ਹੋਇਆ ਸੀ ਤੇ ਉਦੋਂ ਤੋਂ ਹੀ ਡੀਐਸਪੀ ਮੁੜ ਕੇ ਅਸੈਂਬਲੀ ਹਲਕਿਆਂ ਨਾਲ ਜੋੜ ਦਿੱਤੇ ਗਏ ਸੀ। ਤੇ ਜਿੱਥੇ ਰਾਜ ਕਰਦੀ ਪਾਰਟੀ ਦਾ ਐਮਐਲਏ ਹੋਵੇ, ਉੱਥੇ ਡੀਐਸਪੀ ਤੇ ਐਸਐਚਓ ਦੀ ਮਰਜ਼ੀ ਦੇ ਲੱਗਦੇ ਸੀ। ਅਕਾਲੀ ਰਾਜ 'ਚ ਵੀ ਲੱਗੇ, ਕਾਂਗਰਸੀ ਰਾਜ ਵਿੱਚ ਵੀ, ਤੇ ਤੁਹਾਡੇ ਹੋਣ ਵਾਲੇ ਉਹ ਤੁਹਾਡੇ ਰਾਜ ਵਿੱਚ ਵੀ ਲੱਗਦੇ ਆ। ਇੰਨਾ ਕੁਝ ਹੋ ਜਾਣ ਤੋਂ ਬਾਅਦ ਜੇ ਤੁਹਾਨੂੰ ਆਪਣੇ ਲੋਕਾਂ ਦੀ ਮਾੜੀ ਮੋਟੀ ਚਿੰਤਾ ਵੀ ਹੈ ਤੇ ਇੰਨਿਆਂ ਦਿਨਾਂ ਤੋਂ ਬਾਅਦ ਵੀ ਉਸ ਪਿੰਡ ਨਾਲ ਸੰਬੰਧਿਤ ਥਾਣੇ ਦੇ ਐਸਐਚਓ ਦੇ ਉਸ ਇਲਾਕੇ ਦੇ ਡੀਐਸਪੀ ਬਾਰੇ ਵੀ ਕੁਝ ਦੱਸ ਦਿਓ, ਲੋਕ ਜਾਣਨਾ ਚਾਹਣਗੇ, ਹੋ ਸਕਦਾ ਤੁਹਾਡੇ ਦੱਸਣ ਨਾਲ ਤਸੱਲੀ ਹੋ ਜਾਵੇ। ਪਰ ਇੱਕ ਗੱਲ ਦਾ ਚੇਤਾ ਰੱਖ ਲਓ, ਮੈਂ ਇੱਕ ਵਾਰੀ ਇੱਕ ਡੀਜੀਪੀ ਨੂੰ ਆਖਿਆ ਸੀ, ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈ, Punjab 'ਚ ਗੁੰਡਾਗਰਦੀ ਵੱਧਦੀ ਜਾਂਦੀ ਹੈ, ਤੁਸੀਂ ਕਦੇ ਸੋਚਿਆ ਕੱਲ੍ਹ ਨੂੰ ਰਿਟਾਇਰ ਹੋ ਗਏ ਤੇ ਕੀ ਬਣੇਗਾ? ਕਹਿੰਦਾ ਮੈਨੂੰ ਕੀ ਫਰਕ ਪੈਣਾ। ਮੈਂ ਕਿਹਾ ਪਊਗਾ।
ਤੁਸੀਂ ਆਪਣੀ ਮਰਜ਼ੀ ਦਾ ਜਵਾਈ ਤਾਂ ਲੱਭ ਸਕਦੇ ਆ, ਪੁੱਤਰ ਜ਼ਰੂਰੀ ਨਹੀਂ ਕਿ ਤੁਹਾਡੇ ਵਾਂਗ ਪੁਲਿਸ ਦਾ ਅਫਸਰ ਬਣੇ। ਜਦੋਂ ਤੁਸੀਂ ਡੀਜੀਪੀ ਨਾ ਰਹੇ, ਤੁਹਾਡੇ ਪੁੱਤਰ ਨੂੰ ਇਸ ਮਾਹੌਲ ਦੇ ਵਿੱਚ ਲੋਕਾਂ 'ਚ ਜਾਣਾ ਪਿਆ, ਉੱਥੇ ਕਿਸੇ ਟੁੱਚਲ ਜਿਹੇ ਬੰਦੇ ਨੇ ਆ ਕੇ ਉਹਦੇ ਨਾਲ ਉਹ ਕੁਝ ਕਰਤੀ ਜਿਹੜੀ ਅੱਜ ਆਮ ਲੋਕਾਂ ਨਾਲ ਹੁੰਦੀ ਆ। ਡੀਜੀਪੀ ਸਾਹਿਬ, ਤੁਹਾਨੂੰ ਰਾਤ ਨੂੰ ਸੁੱਤਿਆਂ ਪਿਆਂ ਨੂੰ ਭੈੜੇ ਭੈੜੇ ਸੁਪਨੇ ਆਇਆ ਕਰਨੇ। ਜਿਹੜੇ ਪੁਲਿਸ ਅਫਸਰ ਇਸ ਵੇਲੇ ਨੇ, ਜਿਨ੍ਹਾਂ ਦੇ ਹੱਥ 'ਚ ਕਮਾਂਡ ਹੈ ਪਰ ਕਮਾਂਡ ਕਰਨਾ ਨਹੀਂ ਚਾਹੁੰਦੇ, ਜਿਹੜੇ ਅਫਸਰ ਇਸ ਵੇਲੇ ਚੁੱਪ ਕੀਤੇ ਆ, ਉਹ ਇਹ ਤਾਂ ਪੁੱਛ ਲਓ ਕਿ ਜਦੋਂ ਇਹੋ ਕੁਛ ਕੱਲ੍ਹ ਨੂੰ ਤੁਹਾਡੀ ਅਗਲੀ ਪੀੜ੍ਹੀ ਨੂੰ ਭੁਗਤਣਾ ਪਿਆ। ਅੱਜ ਦੇ ਅਫਸਰ ਅਫਸਰ ਨੇ, ਜੇ ਕੱਲ੍ਹ ਨੂੰ ਇਹੋ ਕੁਝ ਉਹਨਾਂ ਦੀ ਅਗਲੀ ਪੀੜ੍ਹੀ ਨੂੰ ਭੁਗਤਣਾ ਪਿਆ, ਫਿਰ ਉਹ ਅਗਲੀ ਪੀੜ੍ਹੀ ਦੋਸ਼ੀ ਕਿਹਨੂੰ ਠਹਿਰਾਵੇਗੀ?
ਜੀ।
ਲੋਕ ਜਾਣਨਾ ਚਾਹਣਗੇ ਸਰਕਾਰ ਕੀ ਕਰਦੀ, ਲੋਕ ਜਾਣਨਾ ਚਾਹਣਗੇ ਪੁਲਿਸ ਮਹਿਕਮਾ ਕੀ ਕਰਦਾ, ਲੋਕ ਜਾਣਨਾ ਚਾਹਣਗੇ ਕਿ ਇਲਾਕੇ ਦੇ ਐਮਐਲਏ ਨੇ ਹੁਣ ਤੱਕ ਕੀ ਕੀਤਾ, ਕੀ ਕਰਨ ਦਾ ਇਰਾਦਾ। ਲੋਕ ਜਾਣਨਾ ਚਾਹਣਗੇ, ਨਹੀਂ ਤੇ ਸਤਾਈ ਸਿਰ ਤੇ ਆਈ ਪਈ।
ਜੀ ਪੰਨੂ ਸਾਹਿਬ, ਸ਼੍ਰੋਮਣੀ akali dal ਦੀ ਗੱਲ ਕਰਦੇ ਹਾਂ। akali dal 'ਚ ਭਰਤੀ ਦੇ ਮਾਮਲੇ ਨੂੰ ਲੈ ਕੇ ਬਹੁਤ ਸਾਰੇ ਲੀਡਰਾਂ 'ਚ ਮਤਭੇਦ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ ਤੇ ਉਸ ਹੁਕਮ ਨੂੰ ਲੱਗਦਾ ਹੈ ਬਹੁਤ ਸਾਰੇ ਲੀਡਰ ਮੰਨਣ ਨੂੰ ਤਿਆਰ ਨਹੀਂ। ਇਹ ਕਿਸ ਤਰ੍ਹਾਂ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਜੀ?
ਕਿਹੜੇ ਲੀਡਰ ਮੰਨਣ ਨੂੰ ਤਿਆਰ ਨਹੀਂ? ਜਿਨ੍ਹਾਂ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਖਿਆ ਸੀ ਕਿ ਤੁਸੀਂ ਲੋਕਾਂ ਦੀ ਅਗਵਾਈ ਕਰਨ ਦਾ ਅਖਲਾਕੀ ਅਧਿਕਾਰ ਗਵਾ ਚੁੱਕੇ ਹੋ। ਜੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਕਿ ਇਹ ਗੱਲ ਦੁਨੀਆ ਭਰ ਦੇ ਸਿੱਖਾਂ ਨੇ ਸੁਣੀ ਕਿ ਸਿੱਖਾਂ ਦੀ ਸੁਪਰੀਮ ਸੀਟ ਤੋਂ, ਸੁਪਰੀਮ ਤਖਤ ਤੋਂ ਸਰਬੋੱਚ ਹਸਤੀ ਨੇ ਆਖਿਆ ਕਿ ਤੁਸੀਂ ਅਖਲਾਕੀ ਅਧਿਕਾਰ ਗਵਾ ਚੁੱਕੇ ਹੋ, ਤੇ ਫਿਰ ਵੀ ਅਖਲਾਕੀ ਅਧਿਕਾਰ ਨਹੀਂ, ਭੀੜ ਤੰਤਰ ਦਾ ਅਧਿਕਾਰ ਆਪਣੇ ਨਾਲ ਭੀੜ ਇਕੱਠੀ ਕਰਕੇ ਤੇ ਉਹ ਕਹਿੰਦੇ ਅਸੀਂ ਤਾਂ ਲੀਡਰੀ ਕਰਨੀ ਕਰਨੀ। ਪ੍ਰਧਾਨ ਕੌਣ ਸੀ? ਸੁਖਬੀਰ ਸਿੰਘ ਬਾਦਲ। ਨਾ ਨਾ ਕਰਦੇ ਕਰਦੇ ਅਖੀਰ ਦਾ ਅਸਤੀਫਾ ਪ੍ਰਵਾਨ ਕਰਨਾ ਪਿਆ। ਹੁਣ ਭਰਤੀ ਕਰਨੀ ਆ, ਅਕਾਲ ਤਖਤ ਸਾਹਿਬ ਦੀ ਬਣਾਈ ਕਮੇਟੀ ਨੂੰ ਇਹ ਟਿੱਚ ਜਾਣਦੇ ਆ। ਉਸ ਕਮੇਟੀ ਦੇ ਕੱਲ੍ਹ ਦੋ ਮੈਂਬਰ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ। ਫਿਰ ਉਹਨਾਂ ਨੇ ਉਸ ਕਮੇਟੀ ਦਾ ਪ੍ਰਧਾਨ, ਜਿਹੜਾ ਸ਼੍ਰੋਮਣੀ ਕਮੇਟੀ ਦਾ ਵੀ ਪ੍ਰਧਾਨ ਆ, ਉਹ ਪ੍ਰਧਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪੰਜ ਸਿੰਘ ਸਾਹਿਬਾਨ ਨੇ ਥਾਪਿਆ ਸੀ, ਉਹਨੂੰ ਚਿੱਠੀ ਲਿਖਤੀ ਆ ਜੀ ਤੁਸੀਂ ਭਰਤੀ ਕਮੇਟੀ ਦੀ ਉਹ ਨਿਗਰਾਨੀ ਕਮੇਟੀ ਦੀ ਮੀਟਿੰਗ ਕਦੋਂ ਸੱਦ ਰਹੇ ਆ? ਉਸ ਕਮੇਟੀ ਦੇ ਦੋ ਮੈਂਬਰ ਵਿਰੋਧੀ ਧੜੇ ਚੋਂ ਸੀ, ਜਿਨ੍ਹਾਂ ਨੂੰ ਉਦੋਂ ਬਾਗੀ ਕਹਿੰਦੇ ਸੀ ਤੇ ਹੁਣ ਉਹ ਬਾਗੀ ਨਹੀਂ ਅਖਵਾਉਂਦੇ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ, ਇੱਕ ਬੀਬੀ ਹੈ ਜਿਹਨੂੰ ਇਹ ਨਿਊਟਰਲ ਸਮਝਦੇ, ਕੋਈ ਤੀਸਰੀ ਧਿਰ। ਦੋ ਬੰਦੇ ਇਹਨਾਂ ਦੇ ਬਾਦਲ ਧੜੇ ਦੇ ਸੀ, ਉਹਨਾਂ ਚੋਂ ਇੱਕ ਜਣਾ ਖੁੱਲ੍ਹ ਕੇ ਕਹਿੰਦਾ ਕਿ ਮੈਂ ਤਾਂ ਅਕਾਲ ਤਖਤ ਸਾਹਿਬ ਜਿਹੜਾ ਉਹਦੇ ਕਹੇ ਮੁਤਾਬਕ ਚੱਲਣਾ, ਮੈਂ ਧੜ ਤੋਂ ਉਹਨਾਂ ਦੇ ਕਹੇ ਤੋਂ ਪਾਸੇ ਨਹੀਂ ਜਾਣਾ। ਦੂਸਰਾ ਵੀ ਚੁੱਪ ਵੱਟੀ ਜਾਂਦਾ, ਇਹਨਾਂ ਦੇ ਕਹਿਣ ਤੇ ਤਿਆਰ ਨਹੀਂ।
ਆਮ ਚਰਚਾ ਇਹ ਆ ਕਿ ਅਕਾਲੀਆਂ 'ਚ ਗੱਲ ਚੱਲਦੀ ਹੈ, ਜੇ ਦੁਬਾਰਾ ਭਰਤੀ ਹੋਈ ਤੇ ਉਸ ਨਵੀਂ ਭਰਤੀ 'ਚ ਹੋ ਸਕਦਾ ਇੱਧਰ ਉੱਧਰੋਂ ਕਿਸੇ ਨਾ ਕਿਸੇ ਤਰੀਕੇ ਕੋਈ ਥਾਂ ਸੁਖਬੀਰ ਸਿੰਘ ਬਾਦਲ ਵਾਸਤੇ ਨਿਕਲ ਆਵੇ। ਪਰ ਜਿਹੜੇ ਬਾਕੀ ਦੇ ਆ, ਜੇ ਇਹਨਾਂ ਨੂੰ ਉਹਦੇ ਹਿਸਾਬ ਨਾਲ ਕੱਲ੍ਹ ਨੂੰ ਲੀਡਰੀ ਵਾਸਤੇ, ਅਹੁਦਿਆਂ ਵਾਸਤੇ ਖਲੋਣਾ ਪਿਆ, ਆ ਜਿਹੜੇ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ ਆ, ਜਿਨ੍ਹਾਂ ਨੇ akali dal ਦੀ ਵਰਕਿੰਗ ਕਮੇਟੀ 'ਚ ਪ੍ਰਧਾਨ ਦਾ ਅਸਤੀਫਾ ਪ੍ਰਵਾਨ ਕਰਨ ਵੇਲੇ ਵੀ ਦੂਸਰਿਆਂ ਨਾਲ ਡਟ ਕੇ ਇਸ ਗੱਲ ਤੇ ਬਹਿਸ ਕੀਤੀ ਆ ਕਿ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਕਾਨੂੰਨੀ ਨੁਕਤੇ, ਲੋਕੀ ਇਹ ਸਮਝਦੇ ਆ ਕਿ ਇਹਨਾਂ 'ਚੋਂ ਇੱਕ ਵੀ ਦੁਬਾਰਾ ਲੀਡਰਸ਼ਿਪ ਵਿੱਚ ਨਹੀਂ ਆ ਸਕਣਾ। ਆ ਜਿਹੜੇ ਬਹੁਤਾ ਬੋਲਦੇ, ਇੱਕ ਇੱਕ ਦਿਨ 'ਚ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਦੇ ਤੇ ਚਾਰ ਚਾਰ ਟੀਵੀ ਚੈਨਲਾਂ 'ਤੇ ਜਾ ਕੇ ਬੋਲਦੇ ਆ, ਉਹਨਾਂ ਨੂੰ ਮਾੜਾ ਮੋਟਾ ਸੁਣਨਾ ਚਾਹੀਦਾ ਲੋਕ ਉਹਨਾਂ ਬਾਰੇ ਕੀ ਕਹਿੰਦੇ ਆ। ਇਹ ਨਹੀਂ ਸੁਣਨਾ ਚਾਹੀਦਾ ਕਿ ਮੈਂ ਕਿੰਨੇ ਥਾਵਾਂ ਤੋਂ ਬੋਲ ਕੇ ਆਇਆ।
ਜੀ।
ਇਹ ਹਾਲਾਤ ਇੱਦਾਂ ਦੇ ਬਣਾਈ ਜਾਂਦੇ ਆ। ਜੇ ਲਾਹ ਤੀ ਲੋਈ ਤੇ ਕੀ ਕਰੂਗਾ ਕੋਈ? ਇਸ ਵੇਲੇ ਜੇ ਪ੍ਰਧਾਨ ਸਾਹਿਬ ਦਾ ਸਭ ਤੋਂ ਨੇੜਲਾ ਰਿਸ਼ਤੇਦਾਰ ਵੀ ਰਾਤ ਨੂੰ ਰਾਤੋਂ ਰਾਤ ਉੱਥੋਂ ਮੁੜਨ ਦਾ ਮੁਕਤਸਰ ਸਾਹਿਬ ਦੀ ਕਾਨਫਰੰਸ 'ਚ ਨਹੀਂ ਜਾਂਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਹੀਂ ਜਾਂਦਾ, ਵਿਧਾਇਕ ਗਰੁੱਪ ਦਾ ਲੀਡਰ ਨਹੀਂ ਜਾਂਦਾ, ਵੱਡੇ ਲੀਡਰ ਜਾਣ ਤੋਂ ਪਾਸਾ ਵੱਟ ਰਿਹਾ, ਸਾਰੇ ਇਸ ਗੱਲ ਤੋਂ ਕੰਨੀ ਕਤਰਾਉਂਦੇ ਆ ਕਿ ਜਿੱਦਾਂ ਪ੍ਰਧਾਨ ਸਾਹਿਬ ਉਦੋਂ ਧਰਨ ਧੌਣ ਝੁਕਾ ਕੇ ਖਲੋਤੇ ਸੀ, ਸਿਰ ਝੁਕਾ ਕੇ ਖਲੋਤੇ ਸੀ, ਸਾਨੂੰ ਨਾ ਖਲੋਣਾ ਪੈ ਜਾਵੇ। ਕਿਸੇ ਨਾ ਕਿਸੇ ਪੜਾਅ 'ਤੇ ਤਾਂ ਜਾ ਕੇ ਸੋਚਣਾ ਚਾਹੀਦਾ। ਜੇ ਅਜੇ ਵੀ ਨਹੀਂ ਸੋਚਦੇ ਤੇ ਮਰਜ਼ੀ ਹੈ ਇਹਨਾਂ ਦੀ, ਕੋਈ ਕੀ ਕਰ ਸਕਦਾ।
ਜੀ।
ਇਸੇ ਕਰਕੇ ਮੈਂ ਉਹ ਮੁਹਾਵਰਾ ਵਰਤਿਆ, ਲਾਹ ਤੀ ਲੋਈ ਕੀ ਕਰੇਗਾ ਕੋਈ।
ਪੰਨੂ ਸਾਹਿਬ ਜੀ, ਅੱਗੇ ਵਧਦੇ ਗੱਲ ਕਰਦੇ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਦੀ। ਪੰਨੂ ਸਾਹਿਬ, ਇਹ ਫਿਲਮ ਤਾਂ ਆ ਗਈ ਹੈ, Punjab ਦੇ ਵਿੱਚ ਬਹੁਤ ਸਾਰੇ ਸਿਨੇਮਾ ਘਰਾਂ ਦੇ ਬਾਹਰ ਅੱਜ ਰੋਸ ਪ੍ਰਦਰਸ਼ਨ ਹੋਇਆ। ਭਾਰਤ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੈ? ਕਿਉਂਕਿ ਬੰਗਲਾਦੇਸ਼ ਦੀ ਚਰਚਾ ਕਰੀਏ, ਉੱਥੇ ਵੀ ਕਹਿੰਦੇ ਅਸੀਂ ਬੈਨ ਲਗਾਉਣਾ, Punjab 'ਚ ਰਿਲੀਜ਼ ਨਹੀਂ ਹੋਣ ਦੇਣੀ। ਕਿੱਧਰ ਨੂੰ ਜਾ ਸਕਦੀ ਗੱਲ?
ਜਿਸ ਤਰ੍ਹਾਂ ਦੇ ਫਿਲਮਾਂ ਬਣਾਈ ਦੱਸੀ ਜਾਂਦੀ ਹੈ, ਮੈਂ ਨਹੀਂ ਵੇਖੀ। ਇਸ ਫਿਲਮ ਬਾਰੇ, ਫਿਲਮ ਦੇ ਵਿੱਚ ਜੋ ਕੁਝ ਮੈਟਰ ਪੇਸ਼ ਕੀਤਾ ਗਿਆ ਉਹਦੇ ਬਾਰੇ ਸੋਸ਼ਲ ਮੀਡੀਆ ਤੇ ਬਹੁਤ ਮੰਦਾ ਚੰਗਾ ਆ ਰਿਹਾ। ਬੰਗਲਾਦੇਸ਼ ਵਾਲੇ ਕੀ ਕਰਦੇ ਕੀ ਨਹੀਂ ਕਰਦੇ, ਉਹ ਦੂਸਰਾ ਦੇਸ਼ ਆ, ਸਾਨੂੰ ਮਤਲਬ ਨਹੀਂ
ਜੀ।
ਅੱਗੇ ਵੀ ਕਈ ਮੌਕੇ ਆਏ, ਇੱਕ ਫਿਲਮ ਭਾਰਤ ਵਿੱਚ ਚੱਲਦੀ ਹੈ ਤੇ ਪਾਕਿਸਤਾਨ ਵਾਲੇ ਰੋਕ ਦਿੰਦੇ, ਇੱਕ ਪਾਕਿਸਤਾਨ 'ਚ ਬਣਦੀ ਜਿਹੜੀ ਭਾਰਤ ਦੇ ਖਿਲਾਫ ਹੈ ਭਾਰਤ ਰੋਕ ਦਿੰਦਾ। ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਦੂਸਰੇ ਦੇਸ਼ ਵਿੱਚ ਕੀ ਹੁੰਦਾ ਤੇ ਉਹ ਕੀ ਕਰਦੇ ਨੇ। ਸਾਡਾ ਮਤਲਬ ਇਹ ਆ ਕਿ ਇੱਥੇ ਕੀ ਹੁੰਦਾ। ਇਹ ਫਿਲਮ ਬਣਾਉਣ ਵਾਸਤੇ ਜਿਸ ਤਰ੍ਹਾਂ ਦੀ ਡਾਇਲਾਗਬਾਜ਼ੀ ਕੀਤੀ ਗਈ, ਜਿੱਦਾਂ ਦੀਆਂ ਤਿਆਰੀ ਦੀਆਂ ਗੱਲਾਂ ਕੀਤੀਆਂ ਗਈਆਂ, ਜੋ ਕੁਝ ਸਿਆਸੀ ਪੱਖ ਤੋਂ ਕੂੜ ਕਬਾੜ ਬੋਲਿਆ ਗਿਆ, ਉਹਦੇ ਤੋਂ ਕਾਂਗਰਸੀ ਵੀ ਔਖੇ ਆ। ਉਹ ਸਮਝਦੇ ਆ ਕਿ ਉਹਨਾਂ ਦੇ ਵੀ ਖਿਲਾਫ ਬੋਲਿਆ ਗਿਆ, ਉਹਨਾਂ ਦੀ ਵੱਡੀ ਲੀਡਰ ਸੀ ਇੰਦਰਾ ਗਾਂਧੀ, ਉਹਦੇ ਵੀ ਖਿਲਾਫ ਬੋਲਿਆ ਗਿਆ।
ਤੇ ਇੰਦਰਾ ਗਾਂਧੀ ਦਾ ਅਕਸ ਖਰਾਬ ਕਰਨ ਦਾ ਵੀ ਇਸ ਫਿਲਮ ਵਿੱਚ ਉਹ ਕਹਿੰਦੇ ਯਤਨ ਕੀਤਾ ਗਿਆ। ਕਾਂਗਰਸੀ ਵੀ ਨਾਰਾਜ਼ ਨੇ। ਫਿਲਮ ਬਣਾਉਣ ਵਾਲੀ ਕੌਣ ਹੈ? ਕੰਗਨਾ ਰਣੌਤ, ਜਿਹਨੇ ਕਦੇ ਮੂੰਹੋਂ ਸਿਰੋਂ ਬੋਲਣਾ ਹੀ ਨਹੀਂ ਸਿੱਖਿਆ। ਦਿੱਲੀ ਵਿੱਚ ਕਿਸਾਨਾਂ ਦਾ ਧਰਨਾ ਲੱਗੇ ਤੋਂ ਮਿਹਨਤ ਕਰਕੇ ਦੋ ਡੰਗ ਦੀ ਰੋਟੀ ਕਮਾ ਕੇ ਖਾਣ ਵਾਲੀਆਂ ਬੀਬੀਆਂ ਜਿਹੜੀਆਂ ਨੇ, ਉਹਨਾਂ ਬਾਰੇ ਇਹਨੇ ਜਿਹੜੇ ਭੱਦੇ ਲਫ਼ਜ਼ ਵਰਤੇ ਸੀ ਤੇ ਜਿੰਨਾ ਰੋਹ ਪੈਦਾ ਹੋਇਆ ਸੀ, ਜਿਹਨੂੰ ਇਹ ਕਹਿੰਦੀ ਸੀ ਸੌ ਸੌ ਰੁਪਏ ਦਿਹਾੜੀ ਤੇ ਇਹੋ ਜਿਹੀਆਂ ਲਿਆਂਦੀਆਂ ਜਾਂਦੀਆਂ। ਬਠਿੰਡੇ ਦੀ ਉਹ ਕਿਰਤੀ ਪਰਿਵਾਰ ਦੀ ਬਜ਼ੁਰਗ ਮਾਤਾ ਨੇ ਆਖਿਆ ਸੀ, ਮੈਂ ਰੋਜ਼ ਆਪਣੇ ਡੰਗਰਾਂ ਦਾ ਗੋਹਾ ਵੀ ਚੁੱਕਦੀ ਹਾਂ, ਤੂੰ ਸੌ ਕਹਿੰਦੀ ਆ, ਮੈਂ ਤੈਨੂੰ ਹਜ਼ਾਰ ਦਊਂਗੀ, ਤੂੰ ਇੱਕ ਦਿਨ ਆ ਕੇ ਮੇਰੇ ਨਾਲ ਕੰਮ ਕਰਕੇ ਵੇਖ। ਉਹ ਵੀ ਤਾਂ ਲੋਕਾਂ ਨੂੰ ਯਾਦ ਹੈ ਇਹਨੇ ਕੀ ਕੁਛ ਕੀਤਾ ਸੀ। ਉਹਦੇ ਬਾਅਦ ਕਈ ਕਿਸਮ ਦੀ ਹੋਰ ਬੇਹੂਦਾ ਸ਼ਬਦਾਵਲੀ ਵਰਤਦੀ ਰਹੀ। ਇਹ ਤਾਂ ਇਹ ਵੀ ਕਹਿੰਦੀ ਹੈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਅਸਲ 'ਚ ਭਾਰਤ ਆਜ਼ਾਦ ਹੋਇਆ, ਪਹਿਲਾਂ ਤਾਂ ਆਜ਼ਾਦੀ ਨਕਲੀ ਸੀ। ਦੋ ਹਜ਼ਾਰ ਚੌਦਾਂ ਦਾ ਮਤਲਬ ਕੀ ਹੈ ਕਿ ਜਦੋਂ ਨਰਿੰਦਰ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ, ਕਿਉਂਕਿ ਉਹ ਤੋਂ ਪਾਰਲੀਮੈਂਟ ਦੀ ਟਿਕਟ ਲੈਣੀ ਸੀ ਤੇ ਪਾਰਲੀਮੈਂਟ ਮੈਂਬਰ ਬਣਨਾ ਸੀ, ਉਹਦੀ ਜੇ ਚਾਪਲੂਸੀ ਕਰਨੀ, ਜੇ ਉਹਨੂੰ ਵਡਿਆਉਣਾ ਹੀ ਸੀ, ਤੇ ਇਸ ਗੱਲ ਦਾ ਚੇਤਾ ਤੇ ਕਰ ਲੈਂਦੀ ਕਿ ਜੇ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਦੇਸ਼ ਆਜ਼ਾਦ ਹੋਇਆ ਸੀ, ਉੱਨੀ ਸੌ ਛਿਆਨਵੇਂ ਵਿੱਚ ਸੰਵਿਧਾਨ ਦੀ ਸਹੁੰ ਚੁੱਕ ਕੇ ਤੇਰਾਂ ਦਿਨਾਂ ਲਈ ਜਿਹੜਾ ਪ੍ਰਧਾਨ ਮੰਤਰੀ ਬਣਿਆ ਅਟਲ ਬਿਹਾਰੀ ਵਾਜਪਾਈ, ਉੱਨੀ ਸੌ ਅਠਾਨਵੇਂ 'ਚ ਤੇਰਾਂ ਮਹੀਨਿਆਂ ਲਈ ਬਣਿਆ, ਉੱਨੀ ਸੌ ਨੜਿਨਵੇਂ 'ਚ ਪੰਜਾਂ ਸਾਲਾਂ ਲਈ ਬਣਿਆ। ਉਹਦੇ ਨਾਲ ਜਿਹੜਾ ਡਿਪਟੀ ਪ੍ਰਧਾਨ ਮੰਤਰੀ ਲਾਲ ਕ੍ਰਿਸ਼ਨ ਅਡਵਾਨੀ ਸੀ, ਉਹ ਸਾਰੇ ਦੇ ਸਾਰੇ ਗੁਲਾਮੀ ਦੀ ਜ਼ਿੰਦਗੀ ਵਿੱਚ ਹੀ ਬਣਦੇ ਰਹੇ ਸੀ। ਜੰਜ ਕਪੱਤੀ ਤੇ ਸੁਥਰਾ ਭਲਾ ਮਾਨਸ, ਇੱਕ ਨਰਿੰਦਰ ਮੋਦੀ ਸੱਚਾ ਤੇ ਇੱਕ ਉਹਦੀ ਟੀਮ ਤੇ ਉਹਦੇ ਪ੍ਰਸ਼ੰਸਕ, ਉਹਦੇ ਪਿੱਛੇ ਪਿੱਛੇ ਬੋਲਣ ਵਾਲੇ ਤੇ ਉਹਨੂੰ ਵਡਿਆਉਣ ਤੇ ਚੁੱਕਣ ਚੁਕਾਉਣ ਵਾਲੇ, ਬਸ ਇਹੋ ਹੀ ਸੱਚੇ ਰਹਿ ਗਏ, ਬਾਕੀ ਸਭ ਝੂਠੇ। ਉਸ ਬੀਬੀ ਨੇ ਹੁਣ ਜਿਸ ਤਰ੍ਹਾਂ ਦੀ ਫਿਲਮ ਬਣਾਈ ਆ, ਉਹਦਾ ਕਰਕੇ ਸਿੱਖਾਂ 'ਚ ਵੀ ਬਹੁਤ ਰੋਸ ਹੈ। Punjab ਬੜਾ ਨਾਜ਼ੁਕ ਸੂਬਾ। ਇਸ ਬੀਬੀ ਨੂੰ ਕੀ ਪਤਾ Punjab ਕਿਹੜੇ ਕਿਹੜੇ ਹਾਲਾਤ ਚੋਂ ਲੰਘਿਆ। ਇਸ ਬੀਬੀ ਨੂੰ ਕੀ ਪਤਾ Punjab ਨੇ ਸਦੀਆਂ ਦੇ ਦੌਰਾਨ ਕੀ ਕੁਰਬਾਨੀਆਂ ਕੀਤੀਆਂ। ਇਸ ਬੀਬੀ ਨੂੰ ਕੀ ਪਤਾ ਕਿ ਜਦੋਂ ਗੌਰੀ ਤੇ ਗਜਨਵੀ ਦੇ ਲਸ਼ਕਰ ਜਾਂਦੇ ਸੀ ਤੇ ਭਾਰਤ ਵਿੱਚੋਂ ਲੋਕਾਂ ਦੀਆਂ ਧੀਆਂ ਭੈਣਾਂ ਖੋਹ ਕੇ ਲੈ ਆਉਂਦੇ ਸੀ ਅਗਵਾ ਕਰਕੇ ਤੇ ਪੰਜਾਬੀ ਛਡਾਉਂਦੇ ਸਨ। ਉਦੋਂ ਜੇ ਸਿੱਖ ਧਰਮ ਤਾਂ ਨਹੀਂ ਸੀ ਪੈਦਾ ਹੋਇਆ, ਪਰ ਪੰਜਾਬੀ ਉਦੋਂ ਵੀ ਕਰਦੇ ਰਹੇ। ਇਸ ਬੀਬੀ ਨੂੰ ਕੀ ਪਤਾ ਕਿ ਪੰਜਾਬੀਆਂ ਦਾ ਕਿੰਨਾ ਯੋਗਦਾਨ ਹੈ ਆਜ਼ਾਦੀ ਦੀ ਲੜਾਈ 'ਚ, ਉਸ ਆਜ਼ਾਦੀ ਦੀ ਲੜਾਈ 'ਚ ਜਿਹਨੂੰ ਇਹ ਆਜ਼ਾਦੀ ਨਹੀਂ ਮੰਨਦੀ। ਅੱਜ ਜਿੱਦਾਂ ਦੀਆਂ ਉਹ ਗੱਲਾਂ ਕਰਦੀ ਹੈ, ਇਹ ਜਿੱਦਾਂ ਦੀਆਂ ਚਿੰਗਾੜੀਆਂ ਸੁੱਟਦੀ ਹੈ, ਇਹਨਾਂ ਚਿੰਗਾੜੀਆਂ ਦੇ ਵਿੱਚੋਂ ਕੋਈ ਚੰਗੇ ਲੱਛਣ ਨਹੀਂ ਦਿਸਦੇ। ਤੇ ਮੈਂ ਇਹ ਵੀ ਕਈ ਵਾਰ ਸੋਚਦਾ ਕਿ ਬੀਬੀ ਆਪਣੇ ਆਪ ਇਹ ਸਾਰਾ ਕੁਝ ਨਹੀਂ ਕਰਦੀ ਹੋ ਸਕਦੀ। ਇੱਦਾਂ ਲੱਗਦਾ ਇਹਦੇ ਪਿੱਛੇ ਇੱਕ ਪੂਰਾ ਤਾਣਾ ਬਾਣਾ। ਇੱਕ ਫੌਜੀ ਜਰਨੈਲ ਨੂੰ ਮੈਂ ਪਿੱਛੇ ਜੇ ਬੋਲਦਿਆਂ ਸੁਣਿਆ, ਉਹ ਬੀਜੇਪੀ ਤੇ ਆਰਐਸਐਸ ਦੇ ਬਹੁਤ ਨੇੜੇ ਆ, ਕਿ ਜਿਹਨੂੰ ਉਹਦੀ ਆਪਣੀ ਸਰਕਾਰ ਵੀ ਕੱਲ੍ਹ ਨੂੰ ਪਤਾ ਨਹੀਂ ਮੰਨੇ ਨਾ ਮੰਨੇ, ਅਜੇ ਤੱਕ ਰਾਸ਼ਟਰਪਿਤਾ ਮੰਨਦੀ ਆ। ਉਹ ਫੌਜੀ ਅਫਸਰ ਉਸ ਮਹਾਤਮਾ ਗਾਂਧੀ ਦੇ ਬਾਰੇ ਵੀ ਇੰਨਾ ਕੁਝ ਬੋਲ ਗਿਆ, ਉਹਦਾ ਕੋਈ ਯੋਗਦਾਨ ਨਹੀਂ, ਉਹਨੂੰ ਬਾਪੂ ਕਹੀ ਜਾਂਦੇ ਆ। ਸਾਡੇ ਇੱਕ ਹਿੰਦੀ ਦੇ ਕਮੇਡੀਅਨ ਨੂੰ ਕਿਸੇ ਨੇ ਆਖਿਆ ਕਿ ਉਹ ਫਲਾਨਾ ਬੰਦਾ, ਉਹ ਕਹਿੰਦਾ ਬਾਪੂ ਦਾ ਆਜ਼ਾਦੀ ਦੀ ਲੜਾਈ 'ਚ ਕੋਈ ਯੋਗਦਾਨ ਨਹੀਂ। ਕਹਿੰਦਾ ਠੀਕ, ਕਹਿੰਦਾ ਉਹਦੇ ਬਾਪੂ ਦਾ ਕੋਈ ਨਹੀਂ ਗਾ, ਉਹ ਦੂਜੇ ਬਾਪੂ ਦੀ ਨਹੀਂ, ਆਪਣੇ ਬਾਪੂ ਦੀ ਗੱਲ ਕਰਦਾ।
ਜੀ
ਇਹ ਤਾਂ ਚੁਆਤੀਆਂ ਲਾਉਣ ਦਾ ਕੰਮ ਕਰਦੇ ਕਰੀ ਜਾਣ।
ਜੀ। ਅੱਛਾ ਪੰਨੂ ਸਾਹਿਬ, ਤੁਸੀਂ ਮਤਭੇਦ ਦਾ ਜ਼ਿਕਰ ਕੀਤਾ ਹੈ ਤੇ ਕਈ ਥਾਵਾਂ ਤੇ ਨਜ਼ਰ ਆਉਂਦੇ, akali dal ਦੀ ਗੱਲ ਕੀਤੀ, ਉੱਥੇ ਵੀ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉੱਥੇ ਵੀ ਮਤਭੇਦ ਹੈ, ਪਰ ਕਿਸ ਤਰ੍ਹਾਂ ਦਾ ਦ੍ਰਿਸ਼ ਬਣਦਾ ਦਿਖਾਈ ਦੇ ਰਿਹਾ?
ਹਰਿਆਣੇ ਦੇ ਸਿੱਖਾਂ ਨੇ ਇੱਕ ਬੜਾ ਲੰਮਾ ਸੰਘਰਸ਼ ਲੜਿਆ।
ਜੀ।
ਆਜ਼ਾਦੀ ਤੋਂ ਪਹਿਲਾਂ ਨਨਕਾਣਾ ਸਾਹਿਬ ਤੱਕ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਦੀ ਸੀ, ਅੱਧੇ ਹਿਮਾਚਲ ਤੱਕ ਵੀ। ਹਿਮਾਚਲ ਪੂਰਾ ਨਹੀਂ ਸੀ, ਅੱਧਾ ਕੁ ਉਹਦਾ ਸੀ। ਇਧਰੋਂ ਗੁੜਗਾਉਂ ਤੇ ਫਰੀਦਾਬਾਦ ਤੱਕ ਜਾਂਦੀ ਸੀ, ਪਰ ਵਿੱਚੋਂ ਰਾਜਿਆਂ ਦਾ ਇਲਾਕਾ ਜਿਹੜਾ ਸੀ, ਫਰੀਦਕੋਟ, ਪਟਿਆਲਾ, ਕਪੂਰਥਲਾ, ਨਾਭਾ, ਜੀਂਦ, ਇਹ ਜਿੰਨੀਆਂ ਰਿਆਸਤਾਂ ਸੀ, ਮਲੇਰਕੋਟਲਾ, ਇਹਨਾਂ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਨਹੀਂ, ਉਹਨਾਂ ਦਾ ਵੱਖਰਾ ਬੋਰਡ ਸੀ। ਆਜ਼ਾਦੀ ਵੇਲੇ ਕੁਝ ਗੁਰਦੁਆਰੇ ਪਾਕਿਸਤਾਨ 'ਚ ਰਹਿ ਗਏ, ਜਿਹੜੇ ਇੱਥੇ ਰਹਿ ਗਏ ਉਹਨਾਂ ਦਾ ਕੰਟਰੋਲ ਸੀ, ਪਰ ਰਿਆਸਤਾਂ ਵਾਲੇ ਗੁਰਦੁਆਰੇ ਫਿਰ ਉਹਨਾਂ ਦਾ ਕੰਟਰੋਲ ਨਹੀਂ। ਜਦੋਂ ਉਹਨਾਂ ਦੀ ਰਿਆਸਤਾਂ ਦੀ ਯੂਨੀਅਨ ਪਾ Patiala and East Punjab States Union PEPSU ਟੁੱਟੀ ਉੱਨੀ ਸੌ ਛਪੰਜਾ 'ਚ, ਉਦੋਂ ਉਹਨਾਂ ਦਾ ਕੰਟਰੋਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲ ਗਿਆ। ਪਰ ਮੁੜ ਕੇ ਕੁਝ ਇਲਾਕੇ ਜਿਹੜੇ ਹਿਮਾਚਲ ਦੇ ਸਾਡੇ ਕੋਲ ਸੀ, ਉਹ ਛੱਡ ਕੇ ਹਿਮਾਚਲ ਨਾਲ ਲਾ ਤੇ ਫਿਰ ਹਰਿਆਣਾ ਬਣ ਗਿਆ। ਚੰਡੀਗੜ੍ਹ ਉਦੋਂ ਹੁੰਦਾ ਹੀ ਨਹੀਂ ਸੀ, ਚੰਡੀਗੜ੍ਹ ਉਦੋਂ ਬਾਅਦ ਹੋ ਗਿਆ। ਇਹਦੇ ਬਾਵਜੂਦ Punjab, ਹਰਿਆਣਾ, ਹਿਮਾਚਲ, ਚੰਡੀਗੜ੍ਹ ਸਾਰਿਆਂ 'ਚ ਇਹਦਾ ਕੰਟਰੋਲ ਸੀ। ਹਰਿਆਣੇ ਦੇ ਸਿੱਖਾਂ ਨੇ ਆਖਿਆ ਮੱਥਾ ਅਸੀਂ ਟੇਕਦੇ ਹਾਂ, ਪੈਸਾ ਅਸੀਂ ਚੜਾਉਂਦੇ ਹਾਂ, ਚੱਕ ਕੇ Punjab ਵਾਲੇ ਲੀਡਰ ਲੈ ਜਾਂਦੇ, ਵਰਤਦੇ ਉਹ ਆ ਤੇ ਆਪਣੇ ਬੰਦੇ ਭਰਤੀ ਕਰਦੇ, ਸਾਡੇ ਮੁੰਡਿਆਂ ਤੇ ਗੁਰਦੁਆਰੇ 'ਚ ਕੋਈ ਸੇਵਾਦਾਰ ਵੀ ਨਹੀਂ ਰੱਖਦਾ। ਲੜਾਈ ਲੜੀ, ਜਾਂਦਾ ਜਾਂਦਾ ਕਾਂਗਰਸੀ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਮਨਜ਼ੂਰ ਕਰ ਗਿਆ ਗੁਰਦੁਆਰਾ ਕਮੇਟੀ। ਮਾਮਲਾ ਸੁਪਰੀਮ ਕੋਰਟ 'ਚ ਪਹੁੰਚ ਗਿਆ। ਜਦੋਂ ਅਕਾਲੀ ਭਾਜਪਾ ਅੱਡੋ ਅੱਡ ਹੋਏ ਤੇ ਸੁਪਰੀਮ ਕੋਰਟ ਦਾ ਫੈਸਲਾ ਵੀ ਆ ਗਿਆ ਕਿ ਹਰਿਆਣੇ ਦੀ ਵੱਖਰੀ ਗੁਰਦੁਆਰਾ ਕਮੇਟੀ ਚਾਹੀਦੀ ਹੈ। ਇਹਨਾਂ ਆਖਿਆ ਅਸੀਂ ਕੋਈ ਤਾਲਮੇਲ ਨਹੀਂ ਰੱਖਾਂਗੇ। ਉਸ ਵਕਤ ਦੀਆਂ ਆਪਣੀਆਂ ਤਕਰੀਰਾਂ ਪੜ੍ਹ ਕੇ ਵੇਖਣ, ਆਪਣੇ ਬਿਆਨ ਪੜ੍ਹ ਕੇ ਵੇਖਣ। ਫਿਰ ਹੁਣ ਜਦੋਂ ਉਹ ਸਾਰਾ ਕੁਝ ਹੋ ਗਿਆ ਤੇ ਗੁਰਦੁਆਰਾ ਚੋਣ ਹੋਣ ਲੱਗੀ ਆ, ਤੇ ਜਿਹੜੇ Punjab ਦੇ ਅਕਾਲੀ ਆਗੂ ਕਹਿੰਦੇ ਸੀ ਸਾਡਾ ਉਹਨਾਂ ਨਾਲ ਕੋਈ ਵਾਸਤਾ ਨਹੀਂ, ਕੋਈ ਸੰਬੰਧ ਨਹੀਂ ਰੱਖਣਾ, ਉਹ ਉੱਥੇ ਚੋਣਾਂ ਲੜਨ ਤੁਰ ਪਏ। ਉੱਥੋਂ ਦੇ ਗੁਰਦੁਆਰਾ ਚੋਣ ਕਮਿਸ਼ਨ ਨੇ ਆਖਿਆ ਤੁਸੀਂ ਨਹੀਂ ਲੜ ਸਕਦੇ, ਤੁਸੀਂ ਸਿਆਸੀ ਪਾਰਟੀ ਹੈ। ਇਹ ਹਾਈ ਕੋਰਟ ਚਲੇ ਗਏ, ਹਾਈ ਕੋਰਟ ਨੇ ਆਖਿਆ ਤੁਸੀਂ ਨਹੀਂ ਲੜ ਸਕਦੇ, ਤੁਹਾਡੀ ਰਾਜਨੀਤੀ ਗੁਰਦੁਆਰਾ ਪ੍ਰਬੰਧ ਤੋਂ ਪਾਸੇ ਰਹਿਣੀ ਚਾਹੀਦੀ ਹੈ।
ਇਹਨਾਂ ਉੱਤੇ ਸਾਰੇ ਪਾਸਿਆਂ ਤੋਂ ਹਾਰ ਹੋਈ। ਪਰ ਜਿਨ੍ਹਾਂ ਨੇ ਲੜ ਕੇ ਗੁਰਦੁਆਰਾ ਕਮੇਟੀ ਬਣਾਈ ਸੀ, ਜਿਹੜੇ ਸਾਰੇ ਉਦੋਂ ਇਕੱਠੇ ਹੁੰਦੇ ਸਨ, ਉਹ ਬਾਅਦ ਵਿੱਚ ਪਤਾ ਨਹੀਂ ਕਿਹੜੀ ਗੱਲ ਤੋਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮੀਨ ਮੇਖ ਇੱਕ ਦੂਸਰੇ ਦੇ ਨੁਕਸ ਕੱਢਣੇ ਸ਼ੁਰੂ ਕਰਤੇ। ਨੁਕਸ ਕਰਦਿਆਂ ਕਰਦਿਆਂ ਲੜਨ ਭਿੜਨ ਲੱਗ ਪਏ। ਇੱਕ ਦੋ ਮੀਟਿੰਗਾਂ ਦੀਆਂ ਇਹ ਵੀ ਰਿਪੋਰਟਾਂ ਬਾਹਰ ਆਈਆਂ ਕਿ ਉੱਥੇ ਇਸਤਰੀ ਮੈਂਬਰਾਂ ਦੀ ਹਾਜ਼ਰੀ 'ਚ ਗੰਦੀਆਂ ਗਾਲਾਂ ਵੀ ਕੱਢਣ ਲੱਗ ਪਏ।
ਜੀ।
ਹੁਣ ਉਹਨਾਂ ਦੇ ਤਿੰਨ ਚਾਰ ਧੜੇ ਆ, ਇਹ ਤਿੰਨ ਬਣਾਉਣ, ਤੇਰਾਂ ਧੜੇ ਬਣਾਉਣ, ਸਾਨੂੰ ਕੀ? ਪਰ ਇਹਨਾਂ ਦੀ ਇਸ ਸਾਰੀ ਵੰਡ ਦੇ ਵਿੱਚੋਂ ਉਹੀ akali dal ਫੇਰ ਹੌਲੀ ਹੌਲੀ ਅੱਗੇ ਆ ਸਕਦਾ ਜਿਹਨੂੰ ਇਹ ਪਾਸੇ ਕਰਨ ਵਾਸਤੇ ਇਹਨਾਂ ਨੇ ਇੰਨਾ ਲੰਮਾ ਸੰਘਰਸ਼ ਲੜਿਆ ਤੇ ਆਪਣੇ ਸੂਬੇ ਦੀ ਵੱਖਰੀ ਗੁਰਦੁਆਰਾ ਕਮੇਟੀ ਬਣਾਈ ਸੀ। ਜੇ ਸਾਰਾ ਕੁਝ ਕਰ ਕਰਾ ਕੇ ਅਖੀਰ ਦੇ ਉੱਤੇ ਅਖੀਰ ਤੇ ਖੇਹ ਪਾ ਕੇ ਬਹਿ ਜਾਣਾ। ਉਹ ਜੱਟ ਨੂੰ ਕਿਸੇ ਨੇ ਆਖਿਆ ਸੀ ਚੌਵੀਆਂ ਘੰਟਿਆਂ ਦਾ, ਇੱਕ ਵਾਰੀ ਆਖਿਆ ਸੱਚ ਹੋ ਜਾਂਦਾ। ਉਹ ਲੱਕੜ ਦਾ ਸੁਹਾਗਾ ਰੱਖ ਕੇ ਤੇ ਉਹਨੂੰ ਆਖਿਆ, ਲੈ ਹੁਣ ਤੂੰ ਸੋਨੇ ਦਾ ਬਣ ਜਾ, ਸੋਨੇ ਦਾ ਬਣ ਜਾ, ਸੋਨੇ ਦਾ ਤੂੰ ਬਣ ਤੇ ਜਾਣਾ ਹੀ ਆ, ਤੇ ਤੂੰ ਬਣੇਗਾ ਸੋਨੇ ਦਾ, ਬਣ ਜਾ ਸੋਨੇ ਦਾ। ਕਹਿੰਦਾ ਕਹਿੰਦਾ ਅੱਕ ਗਿਆ। ਜਦੋਂ ਸਾਢੇ ਤੇਈ ਘੰਟੇ ਹੋਏ ਸੀ, ਕਹਿੰਦਾ ਓਏ ਸੋਨਾ ਨਹੀਂ ਬਣਨਾ ਤੇ ਗੋਹਾ ਹੀ ਬਣ ਜਾ। ਤੇ ਸੱਚੀ ਮੁੱਚੀ ਬਣ ਗਿਆ। ਚੌਵੀਆਂ ਘੰਟਿਆਂ 'ਚ ਇੱਕ ਵਾਰੀ ਆਖਿਆ ਸੱਚ ਹੋਣਾ ਸੀ। ਇਹ ਹੁਣ ਸਾਰਾ ਕੀਰਾ ਕੀਤਾ ਕਤਰਿਆ ਜਿਹੜਾ ਉਹ ਕਰਕੇ ਜੇ ਹਰਿਆਣਾ ਦੇ ਲੀਡਰਾਂ ਨੇ ਸਾਰਾ ਗਵਾਉਣਾ ਤੇ ਗਵਾ ਲੈਣ, ਮੁੜ ਕੇ ਗਲੀ ਗਲੀ ਫਿਰਨਗੇ ਤੇ ਲੋਕੀ ਮਿਹਣੇ ਮਾਰਿਆ ਕਰਨਗੇ ਕਿ ਤੁਹਾਡੇ ਵਰਗੇ ਕੋਈ ਲੀਡਰ ਵੀ ਹੋ ਸਕਦੇ ਆ ਜਿਹੜੇ ਆਪਣੇ ਪੈਰਾਂ ਤੇ ਆਪੇ ਕੁਹਾੜੀ ਮਾਰ ਲੈਣ, ਸਾਰਾ ਕੁਝ ਕਰ ਕਰਾ ਕੇ ਗਵਾ ਲੈਣ। ਉਹ ਹਰਿਆਣੇ ਦੇ ਲੀਡਰ ਇਸ ਵੇਲੇ ਜੋ ਕੁਝ ਕਰਦੇ ਪਏ, ਦਿਨ ਤਾਂ ਦੋ ਹੀ ਰਹਿ ਗਏ, ਆ ਜਾਣਾ ਸਾਰਾ ਕੁਝ ਸਾਹਮਣੇ।
ਜੀ ਬਿਲਕੁਲ। ਅੱਛਾ ਪੰਨੂ ਸਾਹਿਬ, ਹਰਿਆਣਾ ਦੀ ਗੱਲ ਕਰਦੇ ਹਾਂ ਤੇ ਇਸ ਖਬਰ ਤੇ ਵੀ ਝਾਤ ਪਾ ਦਿਓ ਕਿ ਪਟਵਾਰੀਆਂ ਦੀ ਇੱਕ ਲਿਸਟ ਸੋਸ਼ਲ ਮੀਡੀਆ ਤੇ ਵਾਹਵਾ ਵਾਇਰਲ ਹੋ ਰਹੀ ਹੈ ਤੇ ਸਰਕਾਰ ਪੁੱਛ ਰਹੀ ਹੈ ਕਿ ਇਹ ਲਿਸਟ ਸੱਚੀ ਹੈ। ਇਹ ਲਿਸਟ ਕੀ ਹੈ ਤੇ ਇਹਦਾ ਰੌਲਾ ਕਿਉਂ ਪੈ ਗਿਆ ਇੰਨਾ ਜੀ?
ਇਹ ਲਿਸਟ ਅੱਜ ਸਵੇਰੇ ਮੇਰੇ ਕੋਲ ਆ ਗਈ ਸੀ ਤਿੰਨ ਸੌ ਸੱਤਰ ਪਟਵਾਰੀਆਂ ਦੀ।
ਜੀ।
ਮੈਂ ਦੁਪਹਿਰ ਤੱਕ ਸੋਚਦਾ ਸੀ ਕਿ ਲਿਸਟ ਸੱਚੀ ਹੋ ਸਕਦੀ ਹੈ। ਮੈਨੂੰ ਉਹਦੀ ਸ਼ਬਦਾਵਲੀ ਵੀ ਸ਼ੱਕੀ ਜਾਪਦੀ ਸੀ। ਫਿਰ ਪਟਵਾਰੀਆਂ ਦੇ ਨਾਂ ਲਿਖਣੇ ਵੀ ਆਹ ਦੋਸ਼ੀ ਨੇ, ਇਹਨਾਂ ਬਾਰੇ ਜਵਾਬ ਤਲਬੀ ਕੀਤੀ ਜਾਵੇ, ਸਪਸ਼ਟੀਕਰਨ ਦਿੱਤਾ ਜਾਵੇ ਤੇ ਮੰਗ ਲਓ। ਨਾਲ ਇਹ ਲਿਖਿਆ, ਫਲਾਨਾ ਪਟਵਾਰੀ ਜਾਤੀ ਜਾਟ, ਫਲਾਨਾ ਪਟਵਾਰੀ ਜਾਤੀ ਬ੍ਰਾਹਮਣ, ਫਲਾਨਾ ਪਟਵਾਰੀ ਦਲਿਤ ਜਾਤੀ, ਫਲਾਨਾ ਪਟਵਾਰੀ। ਕੁਝ ਲੋਕਾਂ ਦੀਆਂ ਉਹ ਜਾਤਾਂ ਲਿਖੀਆਂ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਦਾ। ਇਹ ਸਾਰੀਆਂ ਜਾਤਾਂ ਲਿਖ ਲਿਖ ਕੇ ਪਟਵਾਰੀਆਂ ਦੀ ਲਿਸਟ ਕਿਉਂ ਬਣਾਈ ਗਈ?
ਜੀ।
ਬਣਾਈ ਉਹਨਾਂ ਪਟਵਾਰੀਆਂ ਦੀ ਆ ਜਿਹੜੇ ਆਪ ਕੰਮ ਨਹੀਂ ਕਰਦੇ, ਆਪਣੇ ਨਾਲ ਸਹਾਇਕ ਰੱਖੇ ਆ ਪਟਵਾਰੀਆਂ ਨੇ, ਪ੍ਰਾਈਵੇਟ ਬੰਦੇ। ਜਿਹੜਾ ਕੋਈ ਕੰਮ ਵਾਲਾ ਆਉਂਦਾ ਉਹਨੂੰ ਸਹਾਇਕ ਦੇ ਕੋਲ ਭੇਜਦੇ ਆ। ਸਹਾਇਕ ਸਰਕਾਰੀ ਕਾਗਜ਼ਾਂ 'ਚੋਂ ਵੇਖ ਕੇ ਅਗਲੇ ਦੇ ਜੋ ਕਾਗਜ਼ ਪੱਤਰ ਆ ਉਹ ਤਿਆਰ ਕਰ ਦਿੰਦਾ। ਤਿਆਰ ਕਰਨ ਲੱਗਿਆ ਆਪਣੀ ਫੀਸ ਲੈਂਦਾ। ਉਹ ਫੀਸ ਅੱਧੀ ਉਹਦੀ ਹੁੰਦੀ ਆ, ਅੱਧੀ ਅਸਲੀ ਪਟਵਾਰੀ ਦੀ ਹੁੰਦੀ ਆ, ਤੇ ਦਸਤਖਤ ਫਿਰ ਅਸਲੀ ਪਟਵਾਰੀ ਕਰਦਾ, ਤੇ ਕਰਦਾ ਉਦੋਂ ਆ ਜਦੋਂ ਪੈਸਿਆਂ ਦਾ ਲੈਣ ਦੇਣ ਹੋ ਜਾਂਦਾ। ਇਹ ਕੰਮ ਸਾਡੇ Punjab 'ਚ ਵੀ ਚੱਲਦਾ, ਇੱਥੇ ਕਿਹੜਾ ਨਹੀਂ ਚੱਲਦਾ। ਜਦੋਂ ਪਟਵਾਰੀ ਲੋੜ ਜੋਗੇ ਭਰਤੀ ਨਾ ਕੀਤੇ, ਪੰਜ ਹਜ਼ਾਰ ਪਟਵਾਰੀ ਰਿਟਾਇਰ ਹੋ ਗਏ ਤੇ ਦੋ ਹਜ਼ਾਰ ਭਰਤੀ ਕੀਤੇ, ਪਟਵਾਰੀਆਂ ਦੀ ਗਿਣਤੀ ਘਟ ਗਈ। ਇੱਕ ਇੱਕ ਪਟਵਾਰੀ ਕੋਲ ਦੋ ਦੋ ਤਿੰਨ ਤਿੰਨ ਪਟਵਾਰ ਸਰਕਲ ਹੋ ਗਏ। ਇੱਕ ਪਟਵਾਰੀ ਸਾਰਿਆਂ ਥਾਵਾਂ ਨੇ ਜਾ ਨਹੀਂ, ਉਹਨੇ ਸਾਰਿਆਂ ਥਾਵਾਂ ਤੇ ਆਪਣੇ ਪ੍ਰਾਈਵੇਟ ਸਹਾਇਕ ਰੱਖ ਲਏ। ਸਿੱਧਾ ਹੀ ਫਾਰਮੂਲਾ, ਇੱਕ ਤਨਖਾਹ ਤੂੰ ਆਪਣੀ ਕਮਾਵੀਂ, ਇੱਕ ਮੇਰੇ ਵਾਸਤੇ ਕਮਾਵੀਂ, ਤੇ ਉਹ ਸਾਰੀ ਤਨਖਾਹ ਪਟਵਾਰੀਆਂ ਦੀ ਜੇਬ ਤਾਂ ਨਹੀਂ ਪੈਂਦੀ। ਤਹਿਸੀਲਦਾਰ ਨੂੰ ਪਤਾ ਕਿ ਜਿਹੜੇ ਮੇਰੇ ਕੋਲ ਦਸ ਪਟਵਾਰੀ ਆ, ਇਹ ਸਾਰੇ ਇੱਕ ਤਨਖਾਹ ਸਰਕਾਰ ਤੋਂ ਲੈਂਦੇ, ਇੱਕ ਇੱਕ ਆਪਣੇ ਸਹਾਇਕ ਤੋਂ ਕਮਾਉਂਦੇ ਆ। ਯਾਨੀ ਇਹ ਜੇ ਇਹਦੇ ਕੋਲ ਪੰਜ ਪਿੰਡ ਆ ਤੇ ਇੱਕ ਸਰਕਾਰੀ ਤਨਖਾਹ ਤੇ ਪੰਜਾਂ ਪਿੰਡਾਂ 'ਚ ਲੈਂਦਾ। ਉਹ ਫਿਰ ਤਹਿਸੀਲਦਾਰ ਕਹਿੰਦਾ ਤੇਰੇ ਕੋਲ ਪੰਜਾਂ ਪਿੰਡਾਂ ਦੀਆਂ ਤਨਖਾਹਾਂ ਆਉਂਦੀਆਂ, ਲਿਆ ਇਹਨਾਂ ਚੋਂ ਤਿੰਨ ਤਨਖਾਹਾਂ ਮੇਰੀਆਂ, ਦੋ ਤੇਰੀਆਂ। ਜਿਹੜੇ ਤਹਿਸੀਲਦਾਰਾਂ ਕੋਲ ਆਉਂਦੇ ਆ ਉਹ ਉੱਪਰਲਿਆਂ ਨੂੰ ਪਤਾ ਨਹੀਂ। ਇਹ ਉੱਪਰ ਤੋਂ ਉੱਪਰ ਤੱਕ, ਉੱਪਰ ਤੱਕ, ਉੱਪਰ ਤੱਕ, ਉੱਪਰ ਤੱਕ ਕਿੱਥੋਂ ਤੱਕ ਜਾਂਦੀ ਮੈਨੂੰ ਨਹੀਂ ਪਤਾ। ਇਹ ਕੰਮ ਹਰਿਆਣੇ 'ਚ ਵੀ ਹੁੰਦਾ ਲਿਸਟ ਅਸਲੀ ਆ ਕਿ ਨਹੀਂ ਅਸਲੀ ਮੈਨੂੰ ਅਜੇ ਵੀ ਨਹੀਂ ਪਤਾ।
ਜੀ।
ਹਿੰਦੀ ਦਾ ਇੱਕ ਨੈਸ਼ਨਲ ਪੇਪਰ ਆ, ਸਾਰੇ ਦੇਸ਼ ਵਿੱਚ ਸ਼ਾਇਦ ਉਹ ਸਭ ਤੋਂ ਵੱਧ ਲੋਕਾਂ 'ਚ ਪੜ੍ਹਿਆ ਜਾਂਦਾ। ਉਹਨੇ ਆਪਣੀ ਸਾਈਟ 'ਤੇ ਵੀ ਇਹ ਲਿਸਟ ਪਾਤੀ ਹੈ। ਉਹਨੇ ਲਿਖਿਆ ਕਿ ਇਸ ਤਰ੍ਹਾਂ ਦੀ ਲਿਸਟ ਆਈ ਹੈ। ਉਹਨੇ ਲਿਖਿਆ ਕਿ ਸਿਰਸੇ ਜ਼ਿਲ੍ਹੇ ਇਕੱਲੇ ਦੇ ਵਿੱਚ ਹੀ ਸਤਾਰਾਂ ਪਟਵਾਰੀਆਂ ਦੇ ਨਾਂ ਨੇ ਤੇ ਉਹਨਾਂ ਸਾਰਿਆਂ ਦਾ ਜਵਾਬ ਮੰਗਿਆ ਗਿਆ। ਜੇ ਗੱਲ ਸਾਰੀ ਸੱਚੀ ਹੋਵੇ ਤੇ ਹਰਿਆਣੇ ਦੀ ਸਰਕਾਰ ਨੂੰ ਜਨਤਾ ਦੇ ਦਰਬਾਰ ਵਿੱਚ ਸਾਰਾ ਕੁਝ ਸੱਚ ਦੱਸਣਾ ਚਾਹੀਦਾ ਵੀ ਜੇ ਇਹ ਕੁਝ ਹੈਗਾ ਤੇ ਇਹ ਵੀ ਪਤਾ ਕਰੋ ਕਿ ਇਹਨਾਂ ਦੀ ਪਿੱਠ ਤੇ ਕੌਣ ਹੈ ਜਿਹੜਾ ਸਾਰਾ ਕੁਝ ਕਰਾ ਰਿਹਾ। ਇਹ ਵੀ ਪਤਾ ਕਰੋ ਕਿ ਪਟਵਾਰੀਆਂ ਖਿਲਾਫ ਕਾਰਵਾਈ ਕਰਨੀ ਕੀਤੀ ਹੈ, ਉਹਨਾਂ ਦੀਆਂ ਜਾਤਾਂ ਕਿਹਨੇ ਵਿੱਚ ਲਿਖੀਆਂ। ਤੇ ਇਕੱਲਾ ਇਹੋ ਨਹੀਂ, ਮੈਂ Punjab ਵਾਲਿਆਂ ਨੂੰ ਆਖੂੰਗਾ ਜਿਹੜੀ ਇਹ ਲਿਸਟ ਉਹਨਾਂ ਕੀਤੀ ਅੱਜ ਨਹੀਂ ਭਲਕੇ ਸਹੀ ਕਰਨੀ ਤੇ ਤੁਹਾਨੂੰ ਵੀ ਪੈ ਜਾਣੀ, ਵੇਲੇ ਸਿਰ ਹੀ ਕਰ ਲਓ।
ਜੀ ਬਿਲਕੁਲ, ਦੇਖਦੇ ਆਪਾਂ ਸਭ ਹਾਲਾਤ ਕਿੱਦਾਂ ਜਾਂਦੇ ਆ। ਤੁਸੀਂ ਚਰਚਾ ਕੀਤੀ, ਬਹੁਤ ਧੰਨਵਾਦ ਜੀ।
ਜੀ ਮੈਂ ਜੀ ਮਿਹਰਬਾਨੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।